ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ 'ਚ ਤੁਹਾਡਾ ਸਵਾਗਤ ਹੈ। ਬਾਈ, ਅੱਜ ਦੀ ਵੀਡੀਓ ਬਹੁਤ ਲਾਹੇਵੰਦ ਹੋਣ ਵਾਲੀ ਹੈ ਜਿਹੜੇ ਕਿਸਾਨ ਵੀਰ ਆਪਣੇ Paplar ਦੀ ਖੇਤੀ ਕਰਦੇ ਹੈ ਔਰ ਬਾਈ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਠੱਗੇ ਜਾਂਦੇ ਆ। ਬਾਈ, ਗੱਲ ਕਰ ਲਈਏ, ਇੱਕ ਵੀਰ ਦਾ ਮੇਰੀ ਵੀਡੀਓ ਤੇ ਕਮੈਂਟ ਆਇਆ ਸੀ, ਕਹਿੰਦਾ ਬਾਈ ਮੈਂ 2017 'ਚ ਬੂਟੇ ਵਢਾਏ ਸੀ ਕਿਸੇ ਪਲਾਟ 'ਚ ਜਾਂ ਕਿਤੇ ਵੀ ਬਾਈ ਦੇ ਥੋੜ੍ਹੀ ਬਹੁਤੀ ਜਗ੍ਹਾ 'ਚ ਖੜ੍ਹੇ ਹੋਣੇ। ਕਹਿੰਦਾ 70 ਤੋਂ 80 ਬੂਟੇ ਸੀਗੇ ਲੱਗੇ ਵੇ ਔਰ ਕਹਿੰਦਾ ਬਾਈ ਵਧੀਆ ਪਲੇ ਵੇ ਬੂਟੇ ਸੀਗੇ, ਵਧੀਆ ਗਰੋਥ ਕੀਤੀ ਹੋਈ ਸੀ, ਸੋਹਣੇ ਤਿਆਰ ਕੀਤੇ ਹੋਏ ਸੀਗੇ ਬਾਈ ਨੇ। ਔਰ ਕਹਿੰਦਾ ਜਦੋਂ ਮੈਂ 2017 'ਚ ਵਢਾਏ ਤਾਂ ਬਾਈ ਕਹਿੰਦਾ ਮੇਰੇ ਸਾਰੇ ਹੀ ਬੂਟੇ, ਕਹਿੰਦਾ ਬਈ 10,000 ਰੁਪਈਆ ਕਹਿੰਦਾ ਮੇਰਾ ਖਰਚਾ ਆ ਗਿਆ ਸੀ ਵਢਾਉਣ 'ਤੇ ਔਰ 5000 ਰੁਪਈਏ ਦੇ ਕਹਿੰਦਾ ਸਾਰੇ ਹੀ sale ਹੋਏ। ਬਈ ਪਹਿਲਾਂ ਤਾਂ ਗੱਲ ਕਰ ਲਈਏ, ਥੋੜ੍ਹਾ ਜਿਹਾ ਅਵੇਅਰ ਹੋ ਬਈ ਕਿਸਾਨ ਵੀਰੋ, ਜਦੋਂ ਵੀ ਆਪਣੀ ਕੋਈ ਚੀਜ਼ ਵਢਾਉਣੀ ਹੈ, ਫਸਲ ਹੈ ਬਾਈ ਇਹ ਵੀ, ਇਹ ਤਾਂ ਸਗੋਂ ਹੋਰ ਆਪਾਂ ਨੂੰ 4 ਸਾਲ 'ਚ ਮਿਲਦੀ ਹੈ, ਤਾਂ ਕੋਸ਼ਿਸ਼ ਕਰਿਆ ਕਰੋ ਬਈ ਆਪਣਾ ਬਈ ਧਿਆਨ ਨਾਲ ਮੰਡੀ ਦਾ ਰੇਟ ਪਤਾ ਕਰਕੇ ਫਿਰ ਫਸਲ ਵਢਾਇਆ ਕਰੋ। ਔਰ ਬਾਈ ਦੀ ਅਗਰ ਕੈਲਕੂਲੇਸ਼ਨ ਦੀ ਅਸੀਂ ਗੱਲ ਕਰ ਲਈਏ, ਬਹੁਤ ਘਾਟਾ ਵੀਰ ਨੇ ਖਾਧਾ ਬਾਈ। ਅਗਰ ਉਸ ਟਾਈਮ ਦੇ ਹਿਸਾਬ ਨਾਲ ਵੀ 500 ਰੁਪਈਆ ਵੀ ਤੁਹਾਡਾ ਰੇਟ ਸੀਗਾ, ਤੁਹਾਡਾ ਐਸਟੀਮੇਟ ਅਗਰ ਸਾਰਾ ਬੂਟਾ ਵੀ ਤੁਹਾਡਾ 300 ਰੁਪਏ ਨੂੰ ਵੀ ਰੇਟ ਲੱਗਿਆ, ਤੁਹਾਡਾ ਇੱਕ ਬੂਟਾ 500 ਰੁਪਈਏ ਦਾ ਵੀ ਗਿਆ, ਤਾਂ ਬਾਈ ਤੁਹਾਡੇ ਖੇਤ 'ਚ 70 ਤੋਂ 80 ਬੂਟੇ ਸੀਗੇ। ਅਗਰ 70 ਬੂਟੇ ਵੀ ਅਸੀਂ ਲਾਈਏ ਤਾਂ ਬਾਈ 35,000 ਦੇ sale ਹੋਣੇ ਚਾਹੀਦੇ ਸੀਗੇ ਉਸ ਟਾਈਮ 'ਤੇ ਘੱਟ ਰੇਟ ਦੇ ਹਿਸਾਬ ਨਾਲ ਵੀ। ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਕਿਹਨੇ ਠੱਗਿਆ। ਔਰ ਬਈ ਅਗਰ ਅਸੀਂ ਅੱਜ ਦੇ ਰੇਟ ਦੇ ਹਿਸਾਬ ਨਾਲ ਗੱਲ ਕਰ ਲਈਏ ਤਾਂ ਬਈ ਅੱਗੇ ਜਾਗਰੂਕ ਹੋਵੋ ਥੋੜ੍ਹੇ ਜਿਹੇ। ਬਈ ਠੇਕੇਦਾਰਾਂ ਨੂੰ ਬੂਟੇ ਚੁਕਾਉਣ ਤੋਂ ਪਹਿਲਾਂ ਇੱਕ ਗੱਲ ਧਿਆਨ 'ਚ ਰੱਖਿਆ ਕਰੋ। ਪਹਿਲਾਂ ਤਾਂ ਆਪਣੇ ਮੰਡੀ 'ਚ ਰੇਟ ਪਤਾ ਕਰੋ ਆਪਣਾ। ਬਈ ਇਹ ਪੈਂਦਾ ਹਰਿਆਣੇ 'ਚ ਯਮੁਨਾ ਨਗਰ ਏਰੀਆ, ਤਾਂ ਬਈ ਸਾਡੇ ਉਰੇ ਯਮੁਨਾ ਨਗਰ ਏਰੀਏ 'ਚ ਤੁਸੀਂ ਮੰਡੀ 'ਚ ਰੇਟ ਪਤਾ ਕਰ ਸਕਦੇ ਹੋ। ਉੱਧਰ ਪੰਜਾਬ ਵੱਲ ਵੀ, ਲੁਧਿਆਣੇ ਵੱਲ ਬਹੁਤ ਫੈਕਟਰੀਆਂ ਨੇ, ਤਾਂ ਬਈ ਆਪਣੇ ਏਰੀਏ ਦਾ ਰੇਟ ਪਤਾ ਕਰੋ। ਅੱਜ ਦੀ ਤਰੀਕ 'ਚ ਜਿਹੜਾ ਅਸੀਂ 2025 ਦੀ ਗੱਲ ਕਰ ਰਹੇ ਹਾਂ, ਅੱਜ ਦੀ ਤਰੀਕ 'ਚ ਬਈ 1200 ਤੋਂ ਲੈ ਕੇ ਜਿਹੜੀ ਟੋਪ ਦੀ ਕੁਆਲਿਟੀ ਹੈ ਤਾਂ 1600 ਰੁਪਏ ਤੱਕ ਰੇਟ ਲੱਗ ਰਿਹਾ ਬੂਟਿਆਂ ਦਾ। ਅਸੀਂ ਅਗਰ ਐਵਰੇਜ ਬੂਟਾ ਸਾਡਾ ਬਾਈ ਅਗਰ 26-27 ਇੰਚ ਦਾ ਹੋ ਜਾਂਦਾ ਤਾਂ ਕਰੀਬਨ 2 ਕੁਇੰਟਲ weight ਉਹਦੇ ਵਿੱਚ ਓਵਰ ਦਾ ਹੋ ਜਾਂਦਾ। ਔਰ ਓਵਰ ਮਾਲ ਦਾ ਜਿਹੜਾ ਅੱਜ ਦਾ ਰੇਟ ਹੈ 1200 ਤੋਂ ਲੈ ਕੇ 1600 ਤੱਕ ਹੈ। ਅਗਰ ਅਸੀਂ ਇਹਨੂੰ 1200 ਵੀ ਲਾਈਏ, ਘੱਟ ਰੇਟ ਵੀ ਲਾਈਏ, ਤਾਂ ਬਈ ਫੇਰ ਵੀ ਆਪਣਾ ਓਵਰ ਮਾਲ ਇੱਕ ਬੂਟੇ 'ਚੋਂ ਤੁਹਾਡਾ 2400 ਰੁਪਏ ਦਾ ਨਿਕਲ ਜਾਂਦਾ। ਬਾਕੀ ਡੰਡੀ, ਮੂਲ, ਇਹਦਾ ਸਾਰਾ ਕੁਛ ਸੋਕਤਾ ਜਿਹੜਾ ਅੰਡਰ 'ਚ ਆਉਂਦਾ। ਹੁਣ ਇਹਨਾਂ ਨੇ ਅੰਡਰ ਵਾਲਾ ਤਾਂ ਖਤਮ ਹੀ ਕਰਤਾ, ਸੋਕਤਾ ਕਰਤੇ। ਹੋਰ ਸਾਰੇ ਬੂਟੇ ਦੀ ਅਸੀਂ ਐਵਰੇਜ ਲਾ ਕੇ ਚੱਲਦੇ ਹਾਂ ਤਾਂ 3000 ਰੁਪਈਏ ਦਾ ਸਾਡਾ ਇੱਕ ਬੂਟਾ sale ਹੁੰਦਾ। ਤਾਂ ਪਹਿਲਾਂ ਤਾਂ ਕਿਸੇ ਨੂੰ ਠੇਕੇਦਾਰ ਨੂੰ ਦੇਣ ਤੋਂ ਪਹਿਲਾਂ ਬਾਈ ਆਪਣੇ ਪੇੜ ਕਾਊਂਟ ਕਰਕੇ, ਉਹਨਾਂ ਦੀ ਮੇਜਰਮੈਂਟ ਕਰਕੇ ਥੋੜ੍ਹਾ ਜਿਹਾ weight ਦਾ ਅੰਦਾਜ਼ਾ ਲਾਓ। ਅਗਰ ਠੇਕੇਦਾਰ ਤੁਹਾਨੂੰ ਸਹੀ ਰੇਟ ਦਿੰਦਾ ਤਾਂ ਤੁਹਾਡਾ ਬਣਦਾ ਵੀ ਹਾਂ ਸਹੀ ਰੇਟ ਦੇ ਰਿਹਾ ਤਾਂ ਦਿਓ, ਤਾਂ ਨਹੀਂ ਕੋਸ਼ਿਸ਼ ਕਰੋ ਵੀ ਜਿਹੜੇ ਜ਼ਿਮੀਂਦਾਰ ਭਰਾ ਆ ਵੀ ਕੋਸ਼ਿਸ਼ ਕਰੋ ਆਪਣੇ ਆਪ ਬਣਾਉਣ ਦੀ।
ਵੀ ਠੇਕੇਦਾਰ ਨੂੰ ਨਾ ਦੇ ਕੇ ਆਪਣੇ ਆਪ ਮੰਡੀ 'ਚ ਦਿਓ, ਤੁਹਾਨੂੰ ਕਰੀਬਨ ਕਰੀਬਨ ਲੱਖ ਰੁਪਈਏ ਦਾ ਫਾਇਦਾ ਹੀ ਹੋਊਗਾ, ਘਾਟਾ ਕੋਈ ਨਹੀਂ ਪੈਂਦਾ, ਕਿਉਂਕਿ ਆਪਣੀ ਤਾਂ ਬਈ ਆਪਣੀ ਫਸਲ ਹੈ, ਅਸੀਂ ਨਾ ਤਾਂ ਕਿਸੇ ਨੂੰ ਉਹਦੇ ਕਮਿਸ਼ਨ ਦੇਣਾ ਨਾ ਕੁਛ। ਅਗਰ ਠੇਕੇਦਾਰ ਕੋਈ ਵੱਢ ਕੇ ਲੈ ਜੂਗਾ ਤਾਂ ਬਾਈ 4 ਸਾਲ ਬਾਅਦ ਤੁਸੀਂ ਫਸਲ ਵਢਾਉਣੀ ਹੈ, ਤਾਂ ਬਈ ਉਹ ਵੀ ਕੁਛ ਕਮਾ ਕੇ ਹੀ ਲੈ ਜੂਗਾ ਠੇਕੇਦਾਰ, ਘਰੋਂ ਤਾਂ ਪੈਸੇ ਲਾਉਣ ਤੋਂ ਰਿਹਾ। ਮੈਂ ਚਾਹੁੰਦਾ ਵੀ ਤੁਸੀਂ ਆਪ ਵਢਾਓ, ਮੰਡੀ 'ਚ ਰੇਟ ਪਤਾ ਕਰੋ ਅਤੇ ਮੰਡੀ 'ਚ sale ਕਰਕੇ ਆਓ, ਵਧੀਆ ਪ੍ਰੋਫਿਟ ਰਹੂਗਾ ਤੁਹਾਨੂੰ। ਔਰ ਬਾਈ ਇਹੋ ਜਿਹੇ ਠੱਗਾਂ ਤੋਂ ਬਚੋ। ਹੁਣ ਬਾਈ ਨੂੰ ਦੇਖ ਲਓ, ਬਾਈ ਕਹਿੰਦਾ ਵੀ ਸਾਰੇ ਹੀ 5000 ਰੁਪਈਏ ਦੇ sale ਹੋਏ ਆ। ਬਈ ਇਹ ਤਾਂ ਕਿਸੇ ਪਾਸੋਂ ਵੀ ਪੋਸੀਬਲ ਨਹੀਂ ਹੈਗਾ, ਤੁਹਾਨੂੰ ਸਿਰਫ ਇੱਕ ਠੱਗਿਆ ਗਿਆ। ਤਾਂ ਵੀ ਇਹੋ ਜਿਹੇ ਠੱਗਾਂ ਤੋਂ ਬਚੋ, ਆਪਣੀ ਫਸਲ ਨੂੰ, ਆਪਣੇ ਬੂਟਿਆਂ ਨੂੰ ਆਪ sale ਕਰਨ ਦੀ ਕੋਸ਼ਿਸ਼ ਕਰੋ। ਅਗਰ ਤੁਸੀਂ ਹਾਂਜੀ ਨਹੀਂ ਕਰ ਸਕਦੇ ਤਾਂ ਫਿਰ ਬਈ ਆਪਣਾ ਮੇਜਰਮੈਂਟ ਜਿਸ ਹਿਸਾਬ ਨਾਲ ਮੈਂ ਦੱਸੀ ਹੈ, ਕਰੀਬਨ ਆਪਣਾ 26-27 ਇੰਚ ਦਾ ਬੂਟਾ ਜਿਹੜਾ ਹੈਗਾ ਤਾਂ ਵੀ ਆਰਾਮ ਨਾਲ ਉਹਦੇ 'ਚ 2 ਕੁਆਂਟਲ weight ਨਿਕਲ ਆਉਂਦਾ। ਔਰ ਰੇਟ ਨਾਲ ਪਤਾ ਕਰਕੇ ਤੁਸੀਂ ਆਪਣਾ ਮਲਟੀਪਲਾਈ ਕਰ ਸਕਦੇ ਹੋ। ਬਾਕੀ ਖਰਚਾ ਪਾਣੀ ਕੱਢ ਕੇ ਅਗਰ ਤੁਸੀਂ ਠੇਕੇਦਾਰ ਨੂੰ ਵੀ ਦੇਣੇ ਆ, ਉਸ ਹਿਸਾਬ ਨਾਲ ਖਰਚਾ ਪਾਣੀ ਵੀ 100 ਕੁ ਰੁਪਈਏ 'ਤੇ ਲੇਬਰ ਵੀ ਆ ਜਾਂਦੀ ਹੈ ਵਢਾਈ ਦੀ। ਤਾਂ ਬਈ ਖਰਚਾ ਪਾਣੀ ਦਾ ਹਿਸਾਬ ਕਿਤਾਬ ਲਾ ਕੇ ਤਾਂ ਉਸ ਹਿਸਾਬ ਨਾਲ ਠੇਕੇਦਾਰ ਨਾਲ ਗੱਲ ਕਰਕੇ sale ਕਰੋ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਵੱਧ ਤੋਂ ਵੱਧ ਆਪਣੇ ਉਹਨਾਂ ਜ਼ਿਮੀਂਦਾਰਾਂ ਕੋਲ ਸ਼ੇਅਰ ਕਰੋ ਬਈ ਜਿਹੜੇ Paplar ਦੀ ਖੇਤੀ ਕਰਦੇ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।